ਖਬਰ ਹਰ ਇੱਕ ਦੇ ਲਈ ਦੇਖਣੀ ਬੇਹੱਦ ਹੀ ਜ਼ਰੂਰੀ ਹੈ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਰ ਘਰ ਦਵਾਈਆਂ ਦਾ ਸਟੋਰ ਬਣ ਰਿਹਾ ਹੈ। ਅਸੀਂ ਸੋਚਦੇ ਹਾਂ ਕਿ ਦੁੱਧ, ਘਿਓ, ਫਲ, ਫਰੂਟ ਡਾਕਟਰ ਵੈਦਾਂ ਦੇ ਕਹਿਣ ਦੇ ਮੁਤਾਬਕ ਮਹਿੰਗੇ ਭਾਅ ਦੇ ਖਰੀਦ ਕੇ ਲੈਂਦੇ ਹਾਂ, ਪਰ ਬਿਮਾਰੀਆਂ ਤੋਂ ਛੁਟਕਾਰਾ ਨਹੀਂ ਮਿਲ ਰਿਹਾ। ਮਿਲੇਗਾ ਵੀ ਕਿਵੇਂ, ਜਦੋਂ ਜ਼ਹਿਰੀਲੀਆਂ ਦਵਾਈਆਂ ਦੇ ਸਪਰੇਅ ਕਾਰਨ ਫਲ ਫਰੂਟ ਪਕਾਏ ਜਾਂਦੇ ਹਨ। ਪਿੱਛੇ ਜਿਹੇ ਅਸੀਂ ਹਦਵਾਣੇ ਦੀ ਵੀ ਖਬਰ ਦਿਖਾਈ ਸੀ। ਦੁੱਧ ਦੀ ਵੱਧ ਪੈਦਾਵਾਰ ਲੈਣ ਦੇ ਲਈ ਖਲ ਪਾਉਣ ਦੀ ਬਜਾਏ ਦੁੱਧ ਵਧਾਓ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਮਿਲਾਵਟੀ ਚੀਜ਼ਾਂ ਸਾਡੇ ਸਰੀਰ ਵਿੱਚ ਜਾਣਗੀਆਂ ਤਾਂ ਰੋਗਾਂ ਤੋਂ ਮੁਕਤੀ ਨਹੀਂ ਮਿਲ ਸਕਦੀ। ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਧਾਰਮਿਕ ਅਸਥਾਨ ਤੇ ਜਿੱਥੇ ਲੰਗਰ ਲੱਗਿਆ ਹੋਇਆ ਸੀ, ਹਜ਼ਾਰਾਂ ਸ਼ਰਧਾਲੂ ਇਸ ਮੌਕੇ ਤੇ ਆਉਂਦੇ ਹਨ, ਇੱਥੇ ਦੁੱਧ ਚੜ੍ਹਾਏ ਜਾਂਦੇ ਹਨ ਤੇ ਜਦੋਂ ਦੁੱਧ ਗਰਮ ਕੀਤਾ ਤਾਂ 15 ਫੁੱਟ ਗਾੜ੍ਹੀ ਲਾਰ ਹੁੰਦੀ ਹੈ, ਜਿਸ ਨਾਲ ਸਿਹਤ ਦਾ ਨੁਕਸਾਨ ਹੋ ਸਕਦਾ ਸੀ। ਜਿਹੜੇ ਇਹ ਨਕਲੀ ਲਾਰ ਵਾਲਾ ਦੁੱਧ ਬਣਾਉਂਦੇ ਹਨ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਫੂਡ ਸਪਲਾਈ ਮਹਿਕਮਾ ਵੀ ਲੱਗਦਾ ਹੈ ਕਿ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਇਹਨਾਂ ਨੂੰ ਹਰ ਰੋਜ਼ ਚੈਕਿੰਗ ਕਰਨੀ ਚਾਹੀਦੀ ਹੈ, ਖਾਸ ਕਰਕੇ ਦੁੱਧ, ਦਹੀਂ, ਘਿਓ, ਪਨੀਰ, ਫਲ ਫਰੂਟ, ਜਿਨ੍ਹਾਂ ਦੀ ਲੋਕ ਰੋਜ਼ਾਨਾ ਹੀ ਵਰਤੋਂ ਕਰਦੇ ਹਨ। ਸਿਹਤ ਮਹਿਕਮੇ ਨੂੰ, ਖਾਸ ਕਰਕੇ ਫੂਡ ਸਪਲਾਈ ਮਹਿਕਮੇ ਨੂੰ ਇਸ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਬੇਹੱਦ ਹੀ ਜ਼ਿਆਦਾ ਖਿਲਵਾੜ ਹੋ ਰਿਹਾ ਹੈ। ਅਜਿਹੇ ਲੋਕਾਂ ਨੂੰ ਕੋਈ ਵੀ ਇਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਗੈਰ ਜ਼ਮਾਨਤੀ ਵਾਰੰਟ ਇਹਨਾਂ ਦੇ ਕੱਢਣੇ ਚਾਹੀਦੇ ਹਨ, ਕਿਉਂਕਿ ਲੱਖਾਂ ਲੋਕਾਂ ਦੀ ਸਿਹਤ ਦੇ ਨਾਲ ਅਜਿਹੇ ਮਿਲਾਵਟਖੋਰ ਜਿਹੜੇ ਨੇ, ਉਹ ਖਿਲਵਾੜ ਕਰ ਰਹੇ ਨੇ। ਆਏ ਦਿਨ ਹੀ ਤੁਸੀਂ ਦੇਖਦੇ ਹੋ ਕਿ ਲੋਕਾਂ ਦੀਆਂ ਬਿਮਾਰੀਆਂ ਘਟਣ ਦੀ ਬਜਾਏ ਵੱਧ ਰਹੀਆਂ ਹਨ। ਕੈਂਸਰ ਤੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਵਿੱਚ ਆਏ ਦਿਨ ਹੀ ਵਾਧਾ ਹੋ ਰਿਹਾ ਹੈ। ਵਾਧਾ ਹੋਣ ਦੇ ਕਾਰਨ ਹਨ ਕਿਉਂਕਿ ਜਦੋਂ ਤੱਕ ਇਹ ਮਿਲਾਵਟੀ ਚੀਜ਼ਾਂ ਹਰ ਇਨਸਾਨ ਦੇ ਅੰਦਰ ਜਾਣਗੀਆਂ, ਚਾਹੇ ਉਹ ਫਲ ਦੇ ਰੂਪ ਵਿੱਚ ਹੋਣ, ਚਾਹੇ ਸਬਜ਼ੀਆਂ ਦੇ ਰੂਪ ਵਿੱਚ ਹੋਣ, ਚਾਹੇ ਦੁੱਧ ਘਿਓ ਦੇ ਰੂਪ ਵਿੱਚ ਹੋਣ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਣ, ਜਦੋਂ ਤੱਕ ਇਹ ਮਿਲਾਵਟਖੋਰ ਇਹਨਾਂ ਦੇ ਵਿੱਚ ਮਿਲਾਵਟ ਕਰਦੇ ਰਹਿਣਗੇ, ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਇੰਜ ਹੀ ਹੁੰਦਾ ਰਹੇਗਾ। ਪਰ ਜਿਸ ਮਹਿਕਮੇ ਦਾ ਇਹ ਫਰਜ਼ ਬਣਦਾ ਹੈ, ਫੂਡ ਸਪਲਾਈ ਮਹਿਕਮੇ ਨੂੰ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਲੋਕਾਂ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਇੱਕ ਵਿਸ਼ਾ ਹੈ, ਕਿਉਂਕਿ ਲੋਕ ਦੁੱਧ, ਘਿਓ, ਫਲ, ਫਰੂਟ ਤੇ ਸਬਜ਼ੀਆਂ ਦੀ ਵਰਤੋਂ ਰੋਜ਼ਾਨਾ ਕਰਦੇ ਹਨ। ਜੇਕਰ ਮਿੱਠਾ ਜ਼ਹਿਰ ਹੌਲੀ ਹੌਲੀ ਸੂਈ ਦੀ ਚਾਲੇ ਉਹਨਾਂ ਦੇ ਅੰਦਰ ਜਾਂਦਾ ਹੈ, ਤਾਂ ਇੱਕ ਦਿਨ ਉਹ ਮੌਤ ਦਾ ਕਾਰਨ ਵੀ ਬਣ ਜਾਂਦਾ ਹੈ। ਆਓ ਦੇਖਦੇ ਹਾਂ ਕਿਸ ਧਾਰਮਿਕ ਸਥਾਨ ਦੇ ਉੱਪਰ ਜੋ ਇੱਕ ਸ਼ਰਧਾਲੂ ਵੱਲੋਂ ਨਕਲੀ ਦੁੱਧ ਲਿਆਇਆ ਜਾਂਦਾ ਹੈ ਸ਼ਰਧਾਲੂ ਦਾ ਇਸ ਵਿੱਚ ਕੋਈ ਕਸੂਰ ਨਹੀਂ, ਕਿਉਂਕਿ ਉਹ ਕਿਹੜਾ ਦੁੱਧ ਘਰ ਬਣਾਉਂਦਾ ਹੈ, ਉਸਨੇ ਕਿਤੋਂ ਨਾ ਕਿਤੋਂ ਦੁੱਧ ਜ਼ਰੂਰ ਲਿਆ ਹੋਵੇਗਾ। ਸੋ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਕਿ ਉਹ ਜਿਹੜਾ ਦੁੱਧ ਹੈ ਕਿੱਥੋਂ ਆਇਆ, ਕਿਹੜਾ ਸ਼ਰਧਾਲੂ ਲੈ ਕੇ ਆਇਆ, ਉਸ ਸ਼ਰਧਾਲੂ ਨੇ ਕਿੱਥੋਂ ਦੁੱਧ ਲਿਆ। ਇਹਦੀ ਪੂਰੀ ਅਗਰ ਜਾਂਚ ਲੜੀਵਾਰ ਕੀਤੀ ਜਾਵੇ ਤਾਂ ਅਜਿਹੇ ਨਕਲੀ ਦੁੱਧ ਬਣਾਉਣ ਵਾਲੇ, ਸਿੰਥੈਟਿਕ ਦੁੱਧ ਬਣਾਉਣ ਵਾਲੇ ਜਿਹੜੇ ਆ, ਉਹ ਪ੍ਰਸ਼ਾਸਨ ਦੇ, ਪੁਲਿਸ ਦੇ ਸ਼ਿਕੰਜੇ ਵਿੱਚ ਆ ਸਕਦੇ ਹਨ, ਤਾਂ ਹੀ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਮਿਲੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ ਤੇ Nawanshahr Doaba YouTube channel ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਖਬਰ, ਹਰ ਰਿਪੋਰਟ।
ਮੈਂ ਅਜੀਤ ਸਰੂਪ ਸਿੰਘ ਜੋਸ਼ੀ, ਇੱਥੇ ਬਾਬਾ ਭਾਈ ਮੂਲ ਚੰਦ ਸਾਹਿਬ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਜੀ ਮੈਂ। ਤੇ ਪਰਸੋਂ ਇੱਥੇ ਭੰਡਾਰਾ ਸੀਗਾ, ਲੰਗਰ ਕਮੇਟੀ ਵੱਲੋਂ ਲਾਇਆ ਗਿਆ, ਤਕਰੀਬਨ 8-10 ਹਜ਼ਾਰ ਪਬਲਿਕ ਇੱਥੇ ਪਹੁੰਚੀ ਸੀ। ਤਾਂ ਉਹ ਸ਼ਰਧਾਲੂਆਂ ਦੇ ਵਿੱਚੋਂ ਕੋਈ ਬੰਦਾ ਇੱਥੇ ਦੁੱਧ ਚਾੜ੍ਹ ਕੇ ਗਿਆ ਹੈ ਪੈਕਟ ਦੇ ਵਿੱਚ, ਲਿਫਾਫੇ ਦੇ ਵਿੱਚ। ਤਾਂ ਉਹ ਜਦੋਂ ਅਸੀਂ ਕੱਲ੍ਹ ਦੁੱਧ ਸਾਂਭ ਕੇ ਰੱਖਤਾ ਸੀਗਾ, ਉਸ ਤੋਂ ਬਾਅਦ ਸ਼ਾਮ ਨੂੰ ਉਹਨੂੰ ਗਰਮ ਕਰਨ ਲੱਗੇ ਤਾਂ ਅਸੀਂ ਦੇਖਿਆ ਕਿ ਉਹ ਗਰਮ ਤਾਂ ਹੋ ਗਿਆ ਤੇ ਨਾਲ ਦੀ ਨਾਲ ਫਟਣਾ ਸ਼ੁਰੂ ਹੋ ਗਿਆ। ਜਦੋਂ ਉਹਨੂੰ ਦੇਖਿਆ ਜੀ, ਉਹਦੇ ਵਿੱਚ ਚਮਚਾ ਪਾਇਆ ਤਾਂ ਉਹਦੀ ਤਕਰੀਬਨ ਤਾਰ ਬਣਨੀ ਸ਼ੁਰੂ ਹੋ ਗਈ ਹੈ, ਲਾਰ ਜੀ ਬਣਨੀ ਸ਼ੁਰੂ ਹੋ ਗਈ ਹੈ। ਤੇ ਉਹ ਘੱਟੋ ਘੱਟ ਘੱਟੋ ਘੱਟ 10-15 ਫੁੱਟ ਤੋਂ ਵੱਧ ਸੀਗੀ ਜਿਹੜੀ ਉਹਦੀ ਲਾਰ ਸੀਗੀ, ਉਹ ਬਣੀ ਸੀਗੀ। ਤਾਂ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਭਾਈਚਾਰੇ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਬਈ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਰੋ, ਪਬਲਿਕ ਦੇ ਵਿੱਚ ਲਿਆਓ, ਪ੍ਰਸ਼ਾਸਨ ਦੇ ਵੀ ਨੋਟਿਸ ਦੇ ਵਿੱਚ ਆਵੇ, ਤਾਂ ਕਿ ਜਿਹੜੇ ਦੋਧੀ ਨੇ, ਸਾਡੇ ਲੋਕਲ ਦੋਧੀ ਹੈ ਜਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਦੋਧੀ ਹੈ, ਉਹ ਐਵੇਂ ਲੋਕਾਂ ਦੇ ਨਾਲ, ਜਨਤਾ ਦੇ ਨਾਲ ਖਿਲਵਾੜ ਨਾ ਕਰਨ ਜੀ। ਕਿਉਂਕਿ ਅੱਜ ਕੱਲ੍ਹ ਜਿਹੜੀਆਂ ਨੇ ਹੈਲਥ ਜਿਹੜੀਆਂ ਫੈਸਿਲਿਟੀਜ਼ ਨੇ ਬਹੁਤ ਜ਼ਿਆਦਾ ਮਹਿੰਗੀਆਂ ਨੇ, ਬਿਮਾਰੀਆਂ ਬਹੁਤ ਜ਼ਿਆਦਾ ਫੈਲੀ ਜਾ ਰਹੀਆਂ ਨੇ। ਤੁਸੀਂ ਆਪਦੇ ਥੋੜ੍ਹੇ ਜਿਹੇ ਮੁਨਾਫੇ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਠੀਕ ਹੈ ਨਾ? ਇੱਕ ਦੁੱਧ ਜਿਸ ਨੂੰ ਅਸੀਂ 13ਵਾਂ ਰਤਨ ਮੰਨਦੇ ਸੀ, ਅੱਜ ਉਹ 13ਵੀਂ 14ਵਾਂ ਜਿਹੜਾ ਹੈਗਾ ਖਤਰੇ ਬਣ ਗਿਆ, ਜਾਨ ਲਈ ਖਤਰਾ ਬਣ ਗਿਆ। ਤੇ ਇਸ ਚੀਜ਼ ਨੂੰ ਕਰੋ ਜੀ, ਤੁਸੀਂ ਕੰਟਰੋਲ ਕਰੋ, ਪ੍ਰਸ਼ਾਸਨ ਕੰਟਰੋਲ ਕਰੇ, ਸਾਡੀ ਤਾਂ ਇਹੀ ਬੇਨਤੀ ਹੈ। ਕਿਉਂਕਿ ਜਦੋਂ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ ਤਾਂ ਤੁਸੀਂ ਆਮ ਪਬਲਿਕ ਦਾ ਕੀ ਬਣੇਗਾ ਜੀ?
ਜੋਸ਼ੀ ਸਾਹਿਬ, ਜਿਵੇਂ ਮਿਲਾਵਟੀ ਚੀਜ਼ਾਂ ਆ ਰਹੀਆਂ ਨੇ, ਦੁੱਧ ਆ ਰਿਹਾ, ਹੋਰ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਇਸ ਤੇ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਕਿ ਲੋਕ ਬਚਣ?
ਪ੍ਰਸ਼ਾਸਨ ਜੀ ਟਾਈਮ ਟੂ ਟਾਈਮ ਉਹਨਾਂ ਦੁਕਾਨਾਂ ਤੇ ਛਾਪੇ ਮਾਰੇ। ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਦੁੱਧ ਬਣ ਰਿਹਾ, ਸਿੰਥੈਟਿਕ ਜੂਸ ਬਣ ਰਿਹਾ। ਪ੍ਰਸ਼ਾਸਨ ਹੈ, ਹੈਲਥ ਡਿਪਾਰਟਮੈਂਟ ਹੈ, ਇਹ ਟਾਈਮ ਟੂ ਟਾਈਮ ਛਾਪੇ ਮਾਰੇ ਜੀ, ਉਹਨਾਂ ਨੂੰ ਬਖਸ਼ੇ ਨਾ, ਤਾਂ ਹੀ ਭਲਾ ਹੋ ਸਕਦਾ। ਹੁਣ ਅਸੀਂ ਲੋਕ ਪਬਲਿਕ ਤਾਂ ਇਹ ਛਾਪੇ ਨਹੀਂ ਮਾਰ ਸਕਦੇ, ਸਾਡੇ ਕੋਲ ਤਾਂ ਇਹ ਪਾਵਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅੰਦਰ ਕਰਾ ਦਈਏ ਜਾਂ ਉਹਨਾਂ ਨੂੰ ਕੋਈ ਸਜ਼ਾ ਦਵਾਈਏ। ਅਸੀਂ ਤਾਂ ਤੁਹਾਡੇ ਲੋਕਾਂ ਦੇ ਧਿਆਨ 'ਚ ਲਿਆ ਸਕਦੇ ਹਾਂ, ਪ੍ਰਸ਼ਾਸਨ ਦੇ ਮੀਡੀਆ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਸਕਦੇ ਹਾਂ, ਠੀਕ ਹੈ। ਸਾਡੇ ਕੋਲ ਕੋਈ ਪਾਵਰ ਨਹੀਂ ਹੈ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਜਾਂ ਉਹਨਾਂ ਨੂੰ ਪਕੜਨ ਦੀ। ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਾਓ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਉਹ ਦੋਧੀਆਂ ਤੋਂ ਜਾਂ ਇਹਨਾਂ ਮਿਲਾਵਟੀ ਜਿਹੜੇ ਬੰਦੇ ਨੇ, ਇਹਨਾਂ ਨੂੰ ਪਕੜਨ।
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।